ਮੇਰਾ ਨਾਮ ਲਖਸ਼ਮਰਾ ਜੀ ਮੈਨੂੰ ਆਰਦਾ ਸ਼ੌਂਕ ਪਹਿਲਾਂ ਦਾ ਸੀ ਐਕਚੁਅਲੀ ਪਰ ਇਹਨਾਂ ਮੈਨੂੰ ਪਤਾ ਨਹੀਂ ਸੀ ਮੇਰੇ ਚ ਇਹ ਨਾ ਹੁੰਦਾ ਰਹੇਗਾ ਫਿਰ ਲੋਕਡਾਊਨ ਵਿੱਚ ਮੈਂ ਦੇਖਿਆ ਸਾਡੇ ਫਰੀ ਬੈਠੇ ਹੁੰਦੇ ਦੋ ਸਾਲ ਦੋ ਤਿੰਨ ਸਾਲ ਤਨ ਪਤਾ ਹੈ ਇਦਾਂ ਹੀ ਲੋਕਡਾਊਨ ਚ ਲੰਘ ਗਿਆ ਫਿਰ ਫਰੀ ਬੈਠੇ ਹਣ ਮम्मा ਨੇ ਕਹਿੰਨੇ ਤੂੰ ਇਦਾਂ ਕਰਦਾ ਪਹਿਲਾਂ ਡਰਾਇੰਗ ਕਰਦਾ ਰਹੀਂ ਤੂੰ ਡਰਾਇੰਗ ਕਰ ਲੈ ਫਿਰ ਮੈਂ ਇੱਕ ਸਿੰਪਲ ਇੱਕ ਡਰਾਇੰਗ ਬੁੱਕ ਲਈ ਇੱਕ ਪੈਨਸਲ ਲਈ ਉੱਤੋਂ ਬਾਅਦ ਮੈਂ ਡਰਾਇੰਗ ਕਰਨੀ ਸਟਾਰਟ ਕਰਤੀ ਫਿਰ ਬਾਅਦ ਵਿੱਚ ਦੇਖ ਮੇਰਾ ਹੋਰ ਉਚੀ ਵਧੀ ਇਹ ਚੀਜ਼ ਨੂੰ ਲੈ ਕੇ ਫਿਰ ਆ ਯੂਟਿਊਬਰ ਆਈ ਸੋਸ਼ਲ ਮੀਡੀਆ ਰਹੀ ਮੈਂ ਹੋਰ ਐਕਸਪਲੋਰ ਕੀਤਾ ਆਰਟ ਬਾਰੇ ਜਾਣਿਆ ਵੱਡੇ ਵੱਡੇ ਆਰਟਿਸਟ ਦੇਖੇ ਕਿ ਉਹ ਕਿਦਾਂ ਆਰਟ ਕਰਦੇ ਆ ਕਿਦਾਂ ਕਿਸੇ ਦਾ ਫੇਸ ਸਟਰਕਚਰ ਬਣਾ ਦਿੰਦੇ ਆ ਕਿਦਾਂ ਕੇ ਦਾ ਏਅਰ ਬਣਾਉਂਦੇ ਕਿੰਨੇ ਅੱਖ ਕੰਨ ਕਿਦਾਂ ਬਣਾਉਂਦੇ ਆ ਤੇ ਉਥੋਂ ਮੈਂ ਥੋੜਾ ਇਨਸਪਾਇਰ ਹੋ ਕੇ ਫਿਰ ਮੈਂ ਹੋ ਲੂੰਗਾ ਵਰਿਆ ਚੀਨ ਲੈ ਕੇ ਸਾਰੇ ਦਾ ਸਾਰਾ YouTube ਤੋਂ ਹੀ ਸਿੱਖਿਆ ਪੈਨਸਿਲ ਸਕੈਚ ਔਰ ਪੇਂਟਿੰਗ ਕਲਰ ਵਗੈਰਾ ਦੀ ਪਹਿਚਾਨ ਸਰ ਐਕਚੁਅਲੀ ਸਾਡੇ ਇਸ ਏਰੀਆ ਛੋਟਾ ਅਤੇ ਮੈਂ ਬਾਹਰ ਸਿੱਖਣ ਦੀ ਐਕਚੁਅਲੀ ਕੋਸ਼ਿਸ਼ ਕੀਤੀ ਬਟਨਾਂ ਬਾਹਰ ਪੈਸੇ ਬਹੁਤ ਮੰਗਦੇ ਹਫਤੇ ਦੋ ਦਿਨ ਜਾਣਾ ਹੁੰਦਾ ਵੀ 4 4 3-4000 ਰੁਪਿਆ ਉਹਦੇ ਫੀਸ ਹੁੰਦੀ ਸੀ ਫਿਰ ਮੈਂ YouTube ਰਾਹੀਂ ਵੱਡੇ ਵੱਡੇ ਆਰਟਿਸਟ ਦੇਖਦਾ ਉੱਥੋਂ ਪੈਨਸਿਲਸ ਦਾ ਪਤਾ ਕੀਤਾ ਕਿਹੜੀ ਪੈਨਸਿਲਸ ਹੁੰਦੀ ਆ ਕਿਹੜੇ ਆ ਕਲਰਸ ਯੂਜ਼ ਕਰਦੇ ਆ ਉਹਨਾਂ ਨੂੰ ਫਾਲੋ ਕੀਤਾ ਫਾਲੋ ਕੀਤਾ ਗਾਈਡੈਂਸ ਵੀ ਮਿਲੀ ਉਹਨਾਂ ਦੀ ਕੁਝ ਗਾਈਡੈਂਸ ਕਈ ਆਰਟਿਸਟ ਦਦਦੇ ਹੀ ਕਿ ਮਨਨ ਮੈਸੇਜ ਕਰਦਾ ਹੀ ਉਹ ਦੇਖ ਵੀ ਲੈਂਦੇ ਸੀ ਫਿਰ ਉੱਥੋਂ ਪੁੱਛਦਾ ਸੀ ਹਾਂਜੀ ਸਰ ਇੱਥੇ ਕਿੱਦਾਂ ਪੈਂਸਿਲਸ ਯੂਜ਼ ਹੋਦੀਆਂ ਪਈਆਂ ਕਿਹੜੇ ਟੰਗਨਾ ਯੂਜ਼ ਹੁੰਦੀ ਪਈਆਂ ਜਿਹੜੇ ਹੇਅਰ ਬਣਾਣੇ ਆ ਕਿ ਇਅਰ ਬਣਾਣੇ ਆ ਕਿੱਦਾਂ ਬਣਾਣੇ ਬਸ ਉਹਨਾਂ ਕੋਲੋਂ ਪੁੱਛ-ਪੁੱਛ ਹਾਂਜੀ ਔਰ ਪ੍ਰੋਫੈਸ਼ਨ ਦੇ ਤੌਰ ਤੇ ਅਪਣਾਨ ਦੀ ਕੋਸ਼ਿਸ਼ ਕੀਤੀ ਇਹਨੂੰ ਜਦੋਂ ਮਤਲਬ ਫਾਦਰ ਦੀ ਡੱਟ ਕੇ ਤੋਂ ਹੀ ਹੋ ਗਏ 2 ਸਾਲ ਹੋ ਗਏ 2 ਸਾਲ ਫੇਰ ਉਸ ਤੋਂ ਬਾਅਦ profession ਦੇ ਤੌਰ ਤੇ ਆਪਣਾ ਦੀ ਕੋਸ਼ਿਸ਼ ਕੀਤੀ profession ਤੌਰ ਤੇ ਆਪਣਾ ਦੀ ਕੋਸ਼ਿਸ਼ ਕੀਤੀ ਸੀ ਬਟ ਮੈਨ ਤੁਹਾਨੂੰ ਦੱਸਿਆ ਵਾ ਕਿ ਮੈਂ ਬਾਹਰ ਗਿਆ ਕਿ ਸਿੱਖਣ ਵਾਸਤੇ ਕਿ ਚੱਲ ਕੇ ਤੋਂ ਹੋਰ ਡਿਵੈਲਪ ਕਰਦਾ ਹਾਂ ਇਹ ਚੀਜ਼ ਨੂੰ ਲੈ ਕੇ ਬਟ ਫੀਸ ਕਾਫੀ ਜ਼ਿਆਦਾ ਹੋਣ ਕਾਰਨ ਫਿਰ ਇਹ ਕੰਮ ਥੋੜਾ ਜਿਹਾ ਰੁਕ ਗਿਆ ਤੁਸੀਂ ਦੱਸਿਆ ਕਿ ਪੇਂਟਿੰਗ ਬਣਾਣ ਆਂਦੇ ਸੀ ਬੱਚੇ ਉਹਨਾਂ ਕੋਲ ਪੈਸਾ ਮਤਲਬ ਕਾਫੀ ਲੋਕ ਜਿਹੜੇ ਜਾਣਕਾਰ ਹੈ ਉਹਨਾਂ ਕੋਲ ਪੈਸੇ ਵਗੈਰਾ ਲੈਂਦੇ ਸੀ ਨਹੀਂ ਸਰ ਪਹਿਲਾਂ ਤਾਂ ਮੈਨੂੰ ਅਭੀ ਨਹੀਂ ਪਤਾ ਸੀ ਕਿ ਇਤੋਂ ਇੰਕਮ ਵੀ ਅਰਨ ਕਰ ਸਕਦੇ ਹਾਂ ਫਿਰ ਬਾਅਦੋਂ YouTube 'ላይ ਦੇਖਦਾ ਸੀ ਕਿਈ ਆਰਟਿਸਟ ਇਹਨੂੰ ਵੇਚਦੇ ਆ ਇੱਕਦਮ ਸੇਲ ਕਰਦੇ ਪੇਂਟਿੰਗ ਤੇ ਮੈਂ ਇਹਨਾਂ ਨੂੰ ਕਿਹਾ ਕਿ ਤੂੰ ਬਣਾਉ ਕੋਈ ਗੱਲ ਨਹੀਂ ਪਰ ਉਹਨਾਂ ਨੇ ਕਿ ਮੈਂ ਪੈਸੇ ਨਹੀਂ ਮੰਗਦਾ ਸੀ ਫਿਰ ਉਹ ਖੁਦ ਖੁਸ਼ ਹੋ ਕੇ ਪੈਸੇ ਦੇ ਕੇ ਜਾਂਦੇ ਸੀ ਕਿ ਚਲ ਮਿਹਨਤ ਆ ਤੇਰੀ ਕਿਤੇ ਕਿਤੇ ਪੇਂਟਿੰਗ ਉਹਨਾਂ ਆ ਚੁੱਕੇ ਹੁਣ ਤੇ ਮੈਂ ਕਾਫੀ ਗੁਰੂ ਦੀ ਕੋਈ ਐਕਟਰਸ ਦੀ ਸਿੰਗਰਸ ਦੀ ਜਿਵੇਂ ਸਿੱਧੂ ਮੂਸੇਵਾਲਾ ਲਤਾ ਲਤਾ ਮੰਗੇਸ਼ਕਰ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਸਾਡੇ ਸਾਊਥ ਦੇ ਕਈ ਐਕਟਰਸ ਤੇ ਨਾਲ ਸਾਡੇ ਡੀਜੀਪੀ ਸਰ ਪੰਜਾਬ ਦੇ ਗੁਰਵ ਯਾਦਵ ਉਹਨਾਂ ਦੀ ਫੋਟੋ ਬਣਵਾਈ ਫਿਰ ਐਸਐਸਪੀ ਸਾਹਿਬ ਦੀ ਫੋਟੋ ਬਣਾਈ ਉਹਨਾਂ ਦੀ ਹਾਂਜੀ ਗੁਰਦਾਸਪੁਰ ਦੇ ਯਾਦਗਾਰ ਪੇਂਟਿੰਗ ਜਿਹੜੀ ਯਾਦ ਹੋਏ ਜਿਹੜਾ ਮੋਮੈਂਟ ਯਾਦ ਆਂਦਾ ਹੋਏ ਪੇਂਟਿੰਗ ਨਾਲ ਰਿਲੇਟਡ ਹਾਂ ਸਰ ਉਹਨਾਂ ਨੇ ਮੈਂ ਐਸਐਸਪੀ ਸਰਦੀ ਬਣਾਈ ਸਾਡੇ ਗੁਰਦਾਸਪੁਰ ਦੇ ਬਿਆਮਾਰੀ ਜੀ ਉਹਤੇ ਉਹਨਾਂ ਨੇ ਖੁਦ ਮੈਨੂੰ ਆਪਣੇ ਘਰ ਬੁਲਾਇ ਇਨਵਾਈਟ ਕੀਤਾ ਸੀ ਤੇ ਬਹੁਤ ਅਪਰੀਸ਼ੀਏਟ ਕੀਤਾ ਕਿ ਕੋਈ ਮਤਲਬ ਏਰੀਆ ਚ ਬੱਚਾ ਕੋਈ ਇਦਾਂ ਕਰਨ ਦੇ ਆ ਮੇਰੀ ਫੋਟੋ ਬਣਾਈ ਪੂਰੀ ਹੂ ਬਹੂ ਉਹਨਾਂ ਦੀ ਫੋਟੋ ਉਨਾਈ ਹਾਂਜੀ ਹੋਰ ਕੋਈ ਇੱਛਾ ਵੀ ਰੱਖੀ ਹੋਣਾ ਹਾਂਜੀ ਅੱਛਾ ਇਹ ਕਿ ਮੈਂ ਚਾਹੁੰਦਾ ਸੀ ਕਿ ਮੈਂ ਪੁਲਸ ਵਾਲਿਆਂ ਦੀ ਮਦਦ ਕਰਾਂ ਇਹ ਚੀਜ਼ ਨੂੰ ਲੈ ਕੇ ਜਿਵੇਂ ਅਪਰਾਧੀਆਂ ਦੇ ਸਕੈਚ ਬਣਾਣੇ ਆ ਉਹ ਜਿੱਦਾਂ ਇੰਟੈਲੀਜੈਂਸ ਵਿੱਚ ਲੋਡ ਪੈਂਦੀ ਹੈ ਚੀਜ਼ਾਂ ਦੀ ਤਾਂ ਲੇਕਿਨ ਕੀ ਕੀਤਾ ਉਹ ਉਹਨਾਂ ਨੇ ਕੀਆ ਹਾਂਜੀ ਕੋਈ ਨਹੀਂ ਜ਼ਰੂਰ ਮੈਂ ਲਕਸ਼ਪਤਾਂ ਦੱਸਦਾ ਤੁਹਾਨੂੰ ਇਹ ਚੀਜ਼ ਨੂੰ ਬਹਿ ਕੇ ਅਪਰੀਸ਼ੀਏਟ ਕੀਤਾ ਮੈਨੂੰ ਅੱਗੋ ਕੀ ਕਰਨ ਦਾ ਇਰਾਦਾ ਹੈ ਮੈਂ ਗਿਆ ਸੀ ਚਾਹੁੰਦਾ ਕਿ ਮੈਂ ਇਹ ਚੀਜ਼ ਨੂੰ ਹੋ ਡਿਵੈਲਪ ਕਰਾਂ ਹੋਰ ਕਰਾਂ ਮਿਹਨਤ ਕਰਾਂ ਇਹ ਚੀਜ਼ ਨੂੰ ਲੈ ਕੇ ਤੇ ਸਾਡੇ ਗੁਰਦਾਸਪੁਰ ਦਾ ਨਾਮ ਰੋਸ਼ਨ ਕਰਾਂ ਕਿਉਂਕਿ ਇਹ ਛੋਟਾ ਇੰਨਾ ਛੋਟਾ ਜਿਹੇ ਰੀ ਹੈ ਇੱਥੇ ਇਹ ਚੀਜ਼ਾਂ ਨੂੰ ਇੰਨਾ ਨਹੀਂ ਪ੍ਰਮੋਟ ਕੀਤਾ ਜਾਂਦਾ ਅੱਜ ਦਾ ਯੂਥ ਅਪਰਾਧ ਵੱਲ ਨਸ਼ੇ ਵੱਲ ਟਰੈਕਟ ਹੋ ਰਿਹਾ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਸੇਜ ਆਹੀ ਦੇਣਾ ਕਿ ਇਹ ਵੀ ਇੱਕ ਦਲਦਲੀ ਨਸ਼ਾ ਵਗੈਰਾ ਇਹਦੇ ਵਿੱਚ ਨਾ ਮੈਸੇਜ ਹੈ ਫੁੱਟਬਾਲ ਦਾ ਪਲੇਅਰ ਘਰ ਉੱਜੜ ਜਾਂਦੇ ਮੈਂ ਚਾਹੁੰਦਾ ਵਾਂ ਕਿ ਲੋਕ ਤੁਸੀਂ ਆਰਟ ਕਰੋ ਔਰ ਅੰਦਰ ਦੇ ਆਰਟ ਨੂੰ ਨਿਕਾ ਲੋ ਹਰ ਇੱਕ ਬੰਦੇ 'ਚ ਕੋਈ ਨਾ ਕੋਈ ਕਲਾ ਹੁੰਦੀ ਆ ਬਸ ਲੱਭਣ ਦੀ ਲੋੜ ਹੁੰਦੀ ਵਿੱਚੋਂ ਤੇ ਮੈਂ ਇਹੀ ਕਹਣਾ ਕਿ ਮਿਹਨਤ ਕਰੋ ਆਪਣੇ ਮਾਪਿਆਂ ਦਾ ਰੌਸ਼ਨ ਕਰੋ ਬਸ ਗਲਤ ਪਾਸੇ ਨਾ ਜਾਓ ਗਲਤ ਪਾਸੇ ਨਾ ਜਾਓ